ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Lovepreet Singh Khushipur ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀਆਂ ਤਹਿਸੀਲਾਂ ਵਿੱਚ ਮਾਲ ਵਿਭਾਗ ਨਾਲ ਸੰਬੰਧਿਤ ਆਪਣੇ ਕੰਮਕਾਜ ਕਰਵਾਉਣ ਲਈ ਆਉਣ ਵਾਲੇ ਲੋਕਾਂ ਦੀ ਸਹੂਲਤ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ। ਆਨਲਾਈਨ ਰਜਿਸਟਰੀਆਂ ਕਰਨ ਵਾਲੇ ਇਸ ਪ੍ਰੋਜੈਕਟ ਈਜੀ ਰਜਿਸਟਰੀ ਦੀ ਸ਼ੁਰੂਆਤ ਸਰਕਾਰ ਨੇ ਲੋਕਾਂ ਦੀ ਤਹਿਸੀਲਾਂ 'ਚ ਹੁੰਦੀ ਲੁੱਟ ਨੂੰ ਰੋਕਣ ਲਈ ਪੈਰਵਾਈ ਕੀਤੀ ਹੈ। ਹਾਲਾਂਕਿ ਇਸ ਪ੍ਰੋਜੈਕਟ ਨੂੰ ਪਿਛਲੇ ਦਿਨੀ ਸਰਕਾਰ ਨੇ ਹੋਂਦ ਵਿੱਚ ਲਿਆਂਦਾ ਹੈ ਅਤੇ ਅਜੇ ਲੋਕਾਂ 'ਚ ਇਸ ਪ੍ਰਤੀ ਪੂਰੀ ਜਾਗਰੂਕਤਾ ਵੀ ਨਹੀਂ ਹੈ। ਇਸ ਪ੍ਰੋਜੈਕਟ ਦੀ ਗਰਾਊਂਡ ਰਿਪੋਰਟ ਜਾਣਨ ਲਈ ਸਾਡੀ ਟੀਮ ਵੱਲੋਂ ਤਹਿਸੀਲ ਕੰਪਲੈਕਸ ਵਿੱਚ ਈਜੀ ਰਜਿਸਟਰੀ ਕਾਊਂਟਰ ਉੱਤੇ ਹੁੰਦੇ ਕੰਮਕਾਜ ਦਾ ਜਾਇਜ਼ਾ ਲਿਆ। ਸੁਣੋ ਕਿਸ ਤਰ੍ਹਾਂ ਚੱਲਦਾ ਹੈ ਇਸ ਪ੍ਰੋਜੈਕਟ ਅਤੇ ਰਜਿਸਟਰੀ ਹੋਣ ਉਪਰੰਤ ਕੀ ਮਹਿਸੂਸ ਕਰਦੇ ਹਨ ਲੋਕ। ਇਸ ਬਾਬਤ ਈਜੀ ਰਜਿਸਟਰੀ ਦੇ ਐਡਵੋਕੇਟ ਰੇਸ਼ਮ ਸਿੰਘ ਪੰਨੂ ਅਤੇ ਤਹਿਸੀਲਦਾਰ ਰਜਿੰਦਰ ਸਿੰਘ ਨੇ ਵੀ ਗੱਲਬਾਤ ਕੀਤੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਦਿਨਾਂ ਦੇ ਵਿੱਚ ਜਿਹੜਾ ਆ ਬਹੁਤ ਸਾਰਾ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਉਪਰਾਲੇ ਕੀਤੇ ਗਏ, ਜਿਹਦੇ 'ਚ ਖਾਸ ਕਰਕੇ ਰਜਿਸਟਰੀਆਂ ਨੂੰ ਬਹੁਤ ਜ਼ਿਆਦਾ ਰੌਲੇ ਰੱਪੇ ਤੋਂ ਬਾਅਦ ਈਜੀ ਰਜਿਸਟਰੀ ਦੇ ਵਿੱਚ ਜਿਹੜਾ ਆ ਉਹ ਤਬਦੀਲ ਕਰ ਦਿੱਤਾ ਗਿਆ ਆ। ਕਾਫੀ ਜ਼ਿਆਦਾ ਤਹਿਸੀਲਦਾਰਾਂ ਦੇ ਨਾਲ ਤੇ ਤਹਿਸੀਲਾਂ ਦੇ ਵਿੱਚ ਜਿਹੜਾ ਆ ਉਹ ਪੰਜਾਬ ਸਰਕਾਰ ਦੇ ਰੌਲੇ ਰੱਪੇ ਪਏ ਸੀ। ਕਈ ਵਾਰ ਜਿਹੜਾ ਆ ਤਹਿਸੀਲਦਾਰਾਂ ਨੇ ਕਲਮ ਛੋੜ ਵੀ ਜਿਹੜੇ ਆ ਧਰਨੇ ਕੀਤੇ, ਪਰ ਹੁਣ ਜਿਹੜਾ ਆ ਬਹੁਤ ਹੀ ਸੁਖਾਲੇ ਤਰੀਕੇ ਦੇ ਨਾਲ ਈਜੀ ਰਜਿਸਟਰੀ ਦਾ ਜਿਹੜਾ ਆ ਉਹ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਸਰਕਾਰ ਵੱਲੋਂ, ਜਿਹਦੇ ਵਿੱਚ ਐਡਵੋਕੇਟ ਵੱਲੋਂ ਤੁਹਾਡੀ ਰਜਿਸਟਰੀ ਨੂੰ ਆਨਲਾਈਨ ਕਰ ਦਿੱਤਾ ਜਾਏਗਾ। ਸਾਰਾ ਕੰਮ ਜਿਹੜਾ ਆ ਉਹ ਵਧੀਆ ਤਰੀਕੇ ਦੇ ਨਾਲ, ਈਜੀ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ। ਜਦੋਂ ਇਸ ਕਾਊਂਟਰ ਤੇ ਜਾ ਕੇ ਪੂਰੀ ਤਰ੍ਹਾਂ ਟੀਮ ਨੇ ਚੈੱਕ ਕੀਤਾ, ਪੱਤਰਕਾਰਾਂ ਦੀ ਟੀਮ ਨੇ ਦੇਖਿਆ ਤਾਂ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ। ਕਈ ਲੋਕ ਆਫਲਾਈਨ ਬੋਲੇ ਤੇ ਕਈ ਲੋਕ ਆਨਲਾਈਨ ਬੋਲੇ ਕਿ ਰਜਿਸਟਰੀ ਬੜੇ ਹੀ ਆਸਾਨੀ ਦੇ ਨਾਲ ਹੋ ਰਹੀ ਹੈ ਤੇ ਕਿਸੇ ਤਰ੍ਹਾਂ ਦੀ ਹੁਣ ਉਹਨਾਂ ਨੂੰ ਚਿਕ ਚਿਕ ਦੀ ਵੀ ਨਹੀਂ ਜਿਹੜੀ ਏ ਉਹ ਸੁਣਨੀ ਪੈਂਦੀ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਇਹ ਰਜਿਸਟਰੀ ਦੇ ਵਿੱਚ ਜਿਹੜੀ ਇਹ ਰਿਸ਼ਵਤ ਮੰਗੀ ਗਈ। ਬੜੇ ਹੀ ਆਸਾਨ ਤਰੀਕੇ ਦੇ ਨਾਲ ਸਿਰਫ ਸਰਕਾਰੀ ਫੀਸ ਦੇ ਆਧਾਰ ਦੇ ਉੱਤੇ ਜਿਹੜੀ ਇਹ ਰਜਿਸਟਰੀਆਂ ਕੀਤੀਆਂ ਜਾ ਰਹੀਆਂ ਨੇ।
ਚਲੋ। ਮੈਂ ਗੁਰਦੇਵ ਸਿੰਘ ਅੱਜ ਕਲਾਨੌਰ ਤਹਿਸੀਲ ਵਿੱਚ ਆਪਣੇ ਈਜੀ ਕਾਊਂਟਰ ਤੇ ਰਜਿਸਟਰੀ ਕਰਾਉਣ ਵਾਸਤੇ ਆਇਆ ਸੀ। ਮੈਂ ਆਪਣੇ ਕਾਗਜ਼ ਸਟਾਫ ਨੂੰ ਦਿੱਤੇ। ਸਟਾਫ ਨੇ ਬੜੇ ਹੀ ਵਧੀਆ ਤਰੀਕੇ ਨਾਲ ਕਾਗਜ਼ਾਂ ਦੀ ਜਿਹੜੀ ਘੋਖ ਕਰਕੇ ਸਾਡੀ ਤਕਰੀਬਨ ਅੱਧੇ ਘੰਟੇ ਦੇ ਵਿੱਚ ਜਿਹੜੀ ਆ ਰਜਿਸਟਰੀ ਉਹਨਾਂ ਨੇ ਕਰ ਦਿੱਤੀ। ਇੱਥੋਂ ਦਾ ਸਟਾਫ ਜਿਹੜਾ ਬਹੁਤ ਕੋਆਪਰੇਟਿਵ ਆ ਤੇ ਸਾਡੇ ਕੋਲ ਉਹਨਾਂ ਜਿਹੜਾ ਸਰਕਾਰੀ ਖਰਚੇ ਤੋਂ ਇਲਾਵਾ ਕੋਈ ਪੈਸਾ ਜਿਹੜਾ ਵਾਧੂ ਉਹਨਾਂ ਨਹੀਂ ਲਿਆ ਹੈਗਾ। ਮੈਂ ਈਜੀ ਰਜਿਸਟਰੀ ਨਾਲ ਬਹੁਤ ਬਹੁਤ ਖੁਸ਼ ਹਾਂ। ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਇੱਥੇ ਈਜੀ ਰਜਿਸਟਰੀ ਕਾਊਂਟਰ ਤੇ ਆਣ ਕੇ ਰਜਿਸਟਰੀਆਂ ਕਰਵਾਓ ਤੇ ਲੁੱਟ ਤੋਂ ਬਚੋ। ਧੰਨਵਾਦ।
ਮੈਂ ਐਡਵੋਕੇਟ ਰੇਸ਼ਮ ਸਿੰਘ ਪੰਨੂ। ਮੈਂ ਈਜੀ ਰਜਿਸਟਰੀ ਜੋ ਸਰਕਾਰ ਦੀ ਨਵੀਂ ਸਕੀਮ ਸ਼ੁਰੂ ਹੋਈ ਹੈ, ਉਹਦੇ ਵਿੱਚ ਬਤੌਰ ਐਡਵੋਕੇਟ ਕਲਾਨੌਰ ਤਹਿਸੀਲ ਵਿੱਚ ਤੈਨਾਤ ਆ ਤੇ 9 ਤੋਂ 5 ਅਸੀਂ ਇੱਥੇ ਦਫ਼ਤਰ ਡਿਊਟੀ ਕਰਦੇ ਆ ਤੇ ਪਬਲਿਕ ਦੀ ਬਹੁਤ ਵਧੀਆ ਸੁਵਿਧਾ ਵਾ ਇਹ ਜੀ, ਲੋਕ ਇਹਦਾ ਲਾਭ ਉਠਾ ਰਹੇ ਨੇ।
ਹਾਂਜੀ, ਮੈਂ ਗੁਰਮੀਤ ਸਿੰਘ ਕਲਾਨੌਰ। ਮੈਂ ਰਜਿਸਟਰੀ ਕਰਾਉਣ ਸਵੇਰੇ ਆਇਆ ਸੀ ਤੇ ਬੜੀ ਵਧੀਆ ਮਤਲਬ ਢੰਗ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਮਤਲਬ ਛੇਤੀ ਮੇਰੀ ਰਜਿਸਟਰੀ ਹੋ ਗਈ ਆ ਤੇ ਮੇਰਾ ਮਤਲਬ ਇਹ ਤੋਂ ਮੈਂ ਬਹੁਤ ਖੁਸ਼ ਹਾਂ ਕਿ ਮੇਰੇ ਨੂੰ ਕੋਈ ਖੱਜਲ ਖਰਾਬੀ ਨਹੀਂ ਹੋਣੀ ਪਈ ਤੇ ਕੋਈ ਜਿੰਨੀ ਸਰਕਾਰੀ ਫੀਸ ਬਣਦੀ ਆ ਉਹ ਹੀ ਲਈ ਗਈ ਆ, ਕੋਈ ਇਹਦੇ 'ਚ ਵਾਧੂ ਖਰਚਾ ਨਹੀਂ ਲਿਆ ਗਿਆ ਤੇ ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਬਹੁਤ ਵਧੀਆ ਵਾ, ਬਹੁਤ ਵਧੀਆ, ਮਤਲਬ ਜਿਹੜਾ ਛੇਤੀ ਮਤਲਬ ਜਿਹੜਾ ਹੋ ਗਿਆ ਕੰਮ।
ਮੈਂ ਰਜਿੰਦਰ ਸਿੰਘ, ਤਹਿਸੀਲਦਾਰ ਕਲਾਨੌਰ। ਪੰਜਾਬ ਸਰਕਾਰ ਵੱਲੋਂ ਈਜ਼ੀ ਰਜਿਸਟ੍ਰੇਸ਼ਨ ਦਾ ਪ੍ਰੋਜੈਕਟ ਚਲਾਇਆ ਗਿਆ ਹੈ, ਜਿਸ ਦੇ ਤਹਿਤ ਅੱਜ ਤੱਕ ਅਸੀਂ 10 ਰਜਿਸਟਰੀਆਂ ਮਾਈ ਡੀਡ ਦੇ ਮੁਤਾਬਕ ਕਰ ਸਕੇ ਹਾਂ। ਇਸ ਜਿਹੜਾ ਪ੍ਰੋਜੈਕਟ ਹੈ, ਲੋਕਾਂ ਦੇ ਹਿੱਤ ਵਿੱਚ ਤੇ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ, ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖ ਕੇ ਚਲਾਇਆ ਗਿਆ ਹੈ। ਇਹਦੇ ਵਿੱਚ ਬਹੁਤ ਸਿੰਪਲ ਪ੍ਰੋਸੀਜਰ ਹੈ ਕਿ ਤੁਸੀਂ ਕਿਸੇ ਵੀ ਵਿਅਕਤੀ ਨੇ ਕੋਈ ਵੀ ਰਜਿਸਟਰੀ ਲਿਖਾਣੀ ਹੋਵੇ, ਰਜਿਸਟਰੀ ਦਫ਼ਤਰ ਦੇ ਵਿੱਚ ਆ ਕੇ ਤੁਸੀਂ ਬਾਹਰ ਵਕੀਲ ਸਾਡੇ ਬੈਠੇ ਹੋਏ ਹਨ ਜੋ ਸਰਕਾਰ ਵੱਲੋਂ ਅਪਾਇੰਟ ਕੀਤੇ ਗਏ ਹਨ, ਉਹਨਾਂ ਨੂੰ ਆਪਣੇ ਕਾਗਜ਼ ਦੇਣੇ ਹਨ ਤੇ ਉਹਨਾਂ ਨੇ ਤੁਹਾਡਾ ਡਾਕੂਮੈਂਟ ਲਿਖ ਦੇਣਾ ਹੈ। ਔਰ ਇਸ ਰਜਿਸਟਰੀ ਲਿਖਣ ਦੇ ਵਿੱਚ ਸਰਕਾਰ ਵੱਲੋਂ ਕੋਈ ਵੀ ਫੀਸ ਨਹੀਂ ਲਈ ਜਾ ਰਹੀ। ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਹਾਡੇ ਕਾਗਜ਼ ਪਹਿਲਾਂ ਸਮੇਂ ਸਿਰ ਚੈੱਕ ਕਰ ਲਏ ਜਾਣਗੇ, ਬਾਅਦ ਦੇ ਵਿੱਚ ਕੋਈ ਵੀ ਗਲਤੀ ਨਹੀਂ ਕੱਢੀ ਜਾ ਸਕਦੀ। ਉਸ ਦੇ ਨਾਲ ਜਦੋਂ ਤੁਸੀਂ ਆਪਣੀ ਰਜਿਸਟਰੀ ਸਾਰੀ ਚੈੱਕ ਕਰਵਾ ਲਓਗੇ, ਫਿਰ ਤੁਸੀਂ ਆਪਣਾ ਪੂਰਾ ਸਰਕਾਰੀ ਫੀਸ, ਜਿਹੜੇ ਸਟਾਂਪਸ, ਰਜਿਸਟ੍ਰੇਸ਼ਨ ਫੀਸ, ਉਹ ਸਾਰੀਆਂ ਦੇ ਕੇ ਤੁਸੀਂ ਰਜਿਸਟਰੀ ਪੇਸ਼ ਕਰ ਸਕਦੇ ਹੋ। ਤੇ ਇਸ ਕਰਕੇ ਜਿਸ ਦਿਨ ਤੁਸੀਂ ਫਿਰ ਰਜਿਸਟਰੀ ਕਰਾਓਗੇ, ਉਸ ਦਿਨ ਤੁਹਾਨੂੰ ਕੋਈ ਵੀ ਟਾਈਮ ਨਹੀਂ ਲੱਗੇਗਾ, ਵਿਦਇਨ 1 ਆਵਰਸ ਅਸੀਂ ਤੁਹਾਨੂੰ ਰਜਿਸਟਰੀ ਕਰਕੇ ਤੁਹਾਡੇ ਹੱਥ ਵਿੱਚ ਫੜਾ ਦਿਆਂਗੇ। ਇਸ ਤੋਂ ਇਲਾਵਾ ਫਿਰ ਵੀ ਪੰਜਾਬ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਟੂ ਕਰਪਸ਼ਨ ਦਾ ਮੁਹਿੰਮ ਚਲਾਈ ਗਈ ਹੈ। ਇਸ ਦੇ ਤਹਿਤ ਕੋਈ ਵੀ ਮੁਲਾਜ਼ਮ, ਛੋਟੇ ਤੋਂ ਲੈ ਕੇ ਉੱਪਰ ਤੱਕ ਕੋਈ ਵੀ ਮੁਲਾਜ਼ਮ ਕੋਈ ਰਿਸ਼ਵਤ ਮੰਗਦਾ ਹੈ ਤੇ ਉਹਦੇ ਬਾਰੇ ਵੀ ਤੁਸੀਂ ਸਾਡੇ ਧਿਆਨ ਵਿੱਚ ਜਾਂ ਸਰਕਾਰ ਦੇ ਧਿਆਨ ਵਿੱਚ ਲਿਆ ਸਕਦੇ ਹੋ।